ਦੋਸਤੋ, ਬਾਲੀਵੁੱਡ ਦੇ ਮਹਾਨ ਲੈਜੈਂਡ ਐਕਟਰ ਧਰਮਿੰਦਰ ਜੀ ਦੀ ਡੈਥ ਤੋਂ ਬਾਅਦ ਪਹਿਲਾਂ ਉਹਨਾਂ ਦੇ ਅੰਤਮ ਦਰਸ਼ਨ ਨਾ ਕਰਨਾ ਤੇ ਅੰਤਮ ਸੰਸਕਾਰ ਨੂੰ ਗੁਪਚੁਪ ਤਰੀਕੇ ਦੇ ਨਾਲ ਕਰਨਾ ਮਿਸਟਰੀ ਬਣਿਆ ਹੋਇਆ ਸੀ, ਪਰ ਹੁਣ ਉਹਨਾਂ ਦੀ ਜਿਹੜੀ ਅੰਤਮ ਅਰਦਾਸ ਹੈ ਉਹ ਦੋ ਸ਼ੋਕ ਸਭਾਵਾਂ ਵਿੱਚ ਬਦਲ ਗਈ। ਹਾਲਾਂਕਿ ਦੋਸਤੋ ਇਹ ਤਿੰਨ ਹੈ, ਲੇਕਿਨ ਮੈਂ ਇਹਨੂੰ ਦੋ ਹੀ ਕਹੂੰਗਾ ਕਿਉਂਕਿ ਤੁਸੀਂ ਸਮਝਿਓ ਜਦੋਂ ਮੈਂ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰੂੰਗਾ। ਦੋਸਤੋ, ਹਾਲਾਂਕਿ ਪਰਿਵਾਰ ਨੇ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ ਹੈ। ਜਦੋਂ ਅਸੀਂ ਮੀਡੀਆ ਤੋਂ ਦੂਰੀ ਬਣਾ ਕੇ ਰੱਖਦੇ ਹਾਂ ਦੋਸਤੋ, ਤਾਂ ਬਹੁਤ ਸਾਰੀਆਂ ਅਫਵਾਹਾਂ ਫੈਲਦੀਆਂ, ਪਰ ਇਸ ਪਰਿਵਾਰ ਦਾ ਇੱਕ ਬੜਾ ਹੀ ਵਧੀਆ ਇਨਸਾਨੀਅਤ ਦਾ ਜਿਹੜਾ ਇੱਕ ਬਣੀ ਹੋਈ ਹੈ ਦਿੱਖ, ਕਿਉਂਕਿ ਇਹਨਾਂ ਨੇ ਪੰਜਾਬੀਆਂ ਲਈ ਬਹੁਤ ਕੁਝ ਕੀਤਾ ਦੋਸਤੋ। ਹਾਲਾਂਕਿ ਇਹ ਸਵਾਲ ਉੱਠ ਰਿਹਾ ਕਿ ਧਰਮਿੰਦਰ ਨੇ ਪੰਜਾਬ ਲਈ ਕੀ ਕੀਤਾ। ਇੱਕ ਇਨਸਾਨ ਇਕੱਲਾ ਇੱਕ ਸੂਬੇ ਲਈ ਕੁਝ ਨਹੀਂ ਕਰ ਸਕਦਾ ਹੁੰਦਾ, ਪਰੰਤੂ ਉਹਨਾਂ ਨੇ ਜਿਸ ਇੰਡਸਟਰੀ ਵਿੱਚ ਸੀ ਉੱਥੇ ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਹੈਗਾ ਦੋਸਤੋ ਸਹਾਰਾ ਦਿੱਤਾ। ਈਵਨ ਜਦੋਂ ਅੱਸੀ ਦੇ ਦਹਾਕਿਆਂ ਦੇ ਦੌਰਾਨ ਪੰਜਾਬੀ ਫਿਲਮਾਂ ਦਾ ਬਹੁਤ ਹੀ ਘੱਟ ਬਾਜ਼ਾਰ ਹੁੰਦਾ ਸੀ, ਪੰਜਾਬ, ਹਰਿਆਣਾ, ਦਿੱਲੀ ਤੱਕ ਹੀ ਸੀਮਤ ਸੀ, ਤੇ ਦੋਸਤੋ ਵਿਦੇਸ਼ਾਂ ਵਿੱਚ ਹਜੇ ਉਦੋਂ ਪੰਜਾਬੀ ਸਿਨੇਮਾ ਪਾਪੂਲਰ ਨਹੀਂ ਹੋਇਆ ਸੀ, ਤਾਂ ਉਹ ਫ੍ਰੀ ਦੇ ਵਿੱਚ ਇੱਕ ਦੋ ਆਪਣੇ ਸੀਨ ਦੇ ਕੇ ਉਸ ਪ੍ਰੋਡਿਊਸਰ ਦੀ ਫਿਲਮ ਨੂੰ ਜਿਹੜਾ ਹੈਗਾ ਬਕਅਪ ਕਰਦੇ ਸੀ ਤੇ ਉਹਨੂੰ ਬੂਸਟ ਕਰਦੇ ਸੀਗੇ। ਚਲੋ ਦੋਸਤੋ, ਇਹੋ ਜਿਹੀਆਂ ਗੱਲਾਂ ਆਪਾਂ ਬਾਅਦ ਚ ਕਰਾਂਗੇ, ਪਰ ਅੱਜ ਦਾ ਵਿਸ਼ਾ ਇਹ ਹੈਗਾ ਕਿ ਉਹਨਾਂ ਦੀਆਂ ਦੋ ਸ਼ੋਕ ਸਭਾਵਾਂ ਕਿਉਂ ਹੋਈਆਂ, ਉਹਨਾਂ ਦੀਆਂ ਜਿਹੜੀਆਂ ਹੈਗੀਆਂ ਮੈਂ ਤਿੰਨ ਵੀ ਕਿਉਂ ਕਹਿ ਰਿਹਾ। ਇਸ ਗੱਲ ਤੇ ਆਉਣ ਤੋਂ ਪਹਿਲਾਂ ਦੋਸਤੋ, ਜਦੋਂ ਮੈਂ ਇਹ ਕਿਹਾ ਸੀ ਕਿ ਉਹਨਾਂ ਦੇ ਅੰਤਮ ਦਰਸ਼ਨ ਨਹੀਂ ਕਰਾਏ ਗਏ ਤੇ ਉਹਨਾਂ ਦਾ ਜਿਹੜਾ ਹੈਗਾ ਅੰਤਮ ਸੰਸਕਾਰ ਗੁਪਚੁਪ ਤਰੀਕੇ ਨਾਲ ਕਰਾਇਆ ਗਿਆ, ਉਹਦੇ ਅਸਲ ਵਜ੍ਹਾ ਜਿਹੜੀ ਹੈ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਦੋਸਤੋ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਧਰਮਿੰਦਰ ਜੀ ਅੰਤਮ ਸਮੇਂ ਤੱਕ ਜਦੋਂ ਵੀ ਬਾਹਰ ਆਉਂਦੇ ਸੀ, ਪਬਲਿਕ ਦੇ ਸਾਹਮਣੇ ਆਉਂਦੇ ਸੀ, ਪਬਲਿਕਲੀ ਚਾਹੇ ਕੈਮਰੇ ਤੇ ਆਉਂਦੇ ਸੀ ਦੋਸਤੋ, ਤੇ ਉਹ ਹਮੇਸ਼ਾ ਆਪਣੀ ਨੌਜਵਾਨੀ ਵਾਲੀ ਦਿੱਖ ਲੈ ਕੇ ਹੀ ਆਉਂਦੇ ਸੀਗੇ ਔਰ ਪੂਰੇ ਮੇਕਅਪ ਦੇ ਨਾਲ ਹੀ ਉਹ ਕੈਮਰਿਆਂ ਦੇ ਸਾਹਮਣੇ ਆਉਂਦੇ ਸੀਗੇ। ਇੱਕ ਉਹਨਾਂ ਨੇ ਪਬਲਿਕਲੀ ਆਪਣੀ ਜਿਹੜੀ ਫਿਗਰ ਹੈ ਉਹ ਬਣਾਈ ਹੋਈ ਸੀ ਇੱਕ ਨੌਜਵਾਨ ਦੀ। ਹਾਲਾਂਕਿ ਅਖੀਰਲੇ ਦੋ ਤਿੰਨ ਸਾਲਾਂ ਵਿੱਚ ਉਹਨਾਂ ਨੂੰ ਚੱਲਣ ਵਿੱਚ ਦਿੱਕਤ ਆਉਂਦੀ ਸੀ, ਫੜ ਕੇ ਸਹਾਰਾ ਲੈ ਕੇ ਚੱਲਦੇ ਨਜ਼ਰ ਆਉਂਦੇ ਸੀ, ਪਰੰਤੂ ਦੋਸਤੋ ਉਹ ਆਪਣਾ ਜਿਹੜਾ ਦਿੱਖ ਬੜੀ ਵਧੀਆ ਰੱਖਦੇ ਸੀ। ਇੱਕ ਦਿਨ ਗੱਲਾਂ ਬਾਤਾਂ ਵਿੱਚ ਜਦੋਂ ਉਹਨਾਂ ਨੂੰ ਪੁੱਛਿਆ, ਮੈਂ ਦੋਸਤੋ ਟੈਲੀਫੋਨਿਕਲੀ ਬੜਾ ਹੀ ਉਹਨਾਂ ਨਾਲ ਰਿਹਾ, ਕਿ ਰੇਖਾ ਔਰ ਹੇਮਾ ਜਦੋਂ ਨੌਜਵਾਨ ਬਣ ਕੇ ਰਹਿੰਦੀਆਂ ਤਾਂ ਬੱਲਿਆ ਮੈਨੂੰ ਵੀ ਨੌਜਵਾਨ ਬਣ ਕੇ ਹੀ ਰਹਿਣਾ ਪੈਂਦਾ। ਤੇ ਬੜਾ ਹੀ ਉਹਨਾਂ ਨੇ ਹਾਸੇ ਵਿੱਚ ਇਹ ਗੱਲ ਜਿਹੜੀ ਹੈਗੀ ਹੈ ਕਹਿ ਕਹੀ ਸੀਗੀ ਔਰ ਬੜੀ ਖੂਬਸੂਰਤ ਤਰੀਕੇ ਨਾਲ ਕਹੀ ਸੀ। ਦੋਸਤੋ, ਠੀਕ ਹੈ, ਆਪਣੀ ਦਿੱਖ ਜਿਹੜੀ ਹੈਗੀ ਹੈ ਬਣਾ ਕੇ ਰੱਖਣੀ ਬਹੁਤ ਹੀ ਜ਼ਰੂਰੀ ਵੀ ਹੁੰਦੀ ਹੈ, ਕਿਉਂਕਿ ਪਬਲਿਕ ਫਿਗਰ ਨੂੰ ਜਿਹੜਾ ਹੈਗਾ ਇੱਕ ਐਗਜ਼ਾਮਪਲ ਬਣ ਕੇ ਚੱਲਣਾ ਪੈਂਦਾ। ਪਰ ਦੋਸਤੋ, ਮੈਂ ਤੁਹਾਨੂੰ ਇਸ ਗੱਲ ਤੇ ਲੈ ਕੇ ਜਾਵਾਂ ਕਿ ਉਹਨਾਂ ਦੇ ਅੰਤਮ ਦਰਸ਼ਨ ਕਿਉਂ ਨਹੀਂ ਕਰਾਏ ਗਏ। ਮੈਂ ਤੁਹਾਨੂੰ ਲੈ ਕੇ ਜਾਊਂਗਾ ਰਾਜ ਕੁਮਾਰ, ਜਿਹੜੇ ਕਿ ਬਾਲੀਵੁੱਡ ਦੇ ਦਿੱਗਜ ਅਭਿਨੇਤਾ ਸੀਗੇ, ਜਿਨ੍ਹਾਂ ਦੀ ਆਵਾਜ਼ ਬੜੀ ਗੜਗੱਜ ਸੀ ਤੇ ਉਹਨਾਂ ਦੇ ਡਾਇਲਾਗ ਬੜੇ ਜਿਹੜੇ ਹੈਗੇ ਆ ਪਾਪੂਲਰ ਹੁੰਦੇ ਸੀ। ਉਹਨਾਂ ਨੇ ਵੀ ਦੋਸਤੋ ਆਪਣੀ ਅੰਤਮ ਜਿਹੜੀਆਂ ਰਸਮਾਂ ਵਾਸਤੇ ਪਰਿਵਾਰ ਨੂੰ ਕਹਿ ਦਿੱਤਾ ਸੀ ਕਿ ਇਹ ਬਿਨਾਂ ਕਿਸੇ ਨੂੰ ਦੱਸੇ ਕੀਤੀ ਜਾਵੇ, ਇੱਕ ਵੀ ਫੋਟੋ ਨਾ ਖਿੱਚੀ ਜਾਵੇ, ਤਾਂ ਜੋ ਕੋਈ ਫੋਟੋ ਬਾਅਦ ਵਿੱਚ ਲੀਕ ਹੋ ਕੇ ਬਾਹਰ ਆ ਜਾਵੇ। ਦੋਸਤੋ, ਕਾਰਨ ਉਹਨਾਂ ਦੀ ਵੀ ਦਿਖਦਾ ਹੀ ਸੀਗਾ, ਲੇਕਿਨ ਮੈਂ ਸਪਸ਼ਟ ਨਹੀਂ ਕਹਿ ਸਕਦਾ, ਤੁਸੀਂ ਖੁਦ ਵੀ ਸਮਝ ਗਏ ਹੋਵੋਗੇ। ਹੁਣ ਦੂਸਰੇ ਨੰਬਰ ਤੇ ਆਉਂਦੇ ਦੇਵਾਨੰਦ, ਜੋ ਸਦਾ ਬਹਾਰ ਹੀਰੋ ਰਹੇ ਆ। ਐਂਡ ਤੱਕ ਉਹਨਾਂ ਨੇ ਆਪਣੀ ਕਾਲੀ ਵਿੱਗ ਦੇ ਨਾਲ ਔਰ ਅੱਛੇ ਮਤਲਬ ਸੂਰਤ ਸੀਰਤ ਦੇ ਨਾਲ ਹੀ ਆਪਣੇ ਆਪ ਨੂੰ ਪ੍ਰਸਤੁਤ ਕੀਤਾ ਲੋਕਾਂ ਦੇ ਸਾਹਮਣੇ। ਦੋਸਤੋ, ਉਹਨਾਂ ਨੇ ਵੀ ਆਪਣਾ ਅੰਤਮ ਸਮਾਂ ਜਿਹੜਾ ਹੈਗਾ ਯੂ ਐਸ ਆਪਣੇ ਬੇਟੇ ਕੋਲ ਬਿਤਾਇਆ ਤੇ ਉੱਥੇ ਹੀ ਉਹਨਾਂ ਨੇ ਆਪਣਾ ਅੰਤਮ ਸੰਸਕਾਰ ਦੀ ਇੱਛਾ ਪ੍ਰਗਟ ਕੀਤੀ ਤੇ ਕੋਈ ਵੀ ਫੋਟੋ ਨਹੀਂ ਖਿੱਚਣ ਲਈ ਸਪੈਸ਼ਲ ਹਦਾਇਤਾਂ ਦਿੱਤੀਆਂ ਸਨ, ਕਿਉਂਕਿ ਦੋਸਤੋ ਓਰੀਜਨਲ ਚਿਹਰਾ ਜਿਹੜਾ ਹੈਗਾ ਉਹ ਥੋੜ੍ਹਾ ਜਿਹਾ ਬਦਲ ਹੀ ਜਾਂਦਾ। ਸੇਮ ਇਹੀ ਚੀਜ਼ ਜਿਹੜੀ ਸੀ ਧਰਮਿੰਦਰ ਜੀ ਦੇ ਨਾਲ ਸੀਗੀ, ਜਿਸ ਕਰਕੇ ਉਹਨਾਂ ਦੇ ਅੰਤਮ ਦਰਸ਼ਨ ਜਿਹੜੇ ਪਰਿਵਾਰ ਕਰਾ ਨਹੀਂ ਸਕਿਆ। ਪਰ ਮੈਂ ਇੱਥੇ ਇਸ ਗੱਲ ਨਾਲ ਥੋੜ੍ਹਾ ਜਿਹਾ ਸਹਿਮਤ ਨਹੀਂ ਦੋਸਤੋ। ਦਲੀਪ ਕੁਮਾਰ ਜੋ ਹੈ ਉਹ ਵੀ ਇਸੇ ਤਰ੍ਹਾਂ ਹੀ ਰਹੇ ਹੈ ਐਂਡ ਤੱਕ, ਪੂਰੀ ਜਵਾਨੀ ਦੇ ਮਤਲਬ ਆਪਣੇ ਜਲਵੇ ਨੂੰ ਲੈ ਕੇ ਹੀ ਆਉਂਦੇ ਸੀ ਕੈਮਰੇ ਦੇ, ਪਰ ਉਹਨਾਂ ਦੇ ਅੰਤਮ ਸਮੇਂ ਜਿਹੜੇ ਦਰਸ਼ਨ ਕਰਾਏ ਗਏ ਸੀ। ਸੇਮ ਉਸੇ ਤਰ੍ਹਾਂ ਹੀ ਧਰਮਿੰਦਰ ਦੇ ਫੈਨਸ ਨੂੰ ਵੀ ਕਰਾਇਆ ਜਾ ਸਕਦੇ ਸੀ ਦੋਸਤੋ, ਕੇਵਲ ਚਿਹਰਾ ਥੋੜ੍ਹਾ ਜਿਹਾ ਨੰਗਾ ਰੱਖ ਕੇ ਬਾਕੀ ਜਿਹੜਾ ਹੈਗਾ ਸਾਰਾ ਸਰੀਰ ਜਿਹੜਾ ਢਕਿਆ ਜਾ ਸਕਦਾ ਸੀ ਔਰ ਫੁੱਲਾਂ ਦੇ ਹਾਰਾਂ ਦੇ ਨਾਲ ਉਹਨਾਂ ਨੂੰ ਸਜਾਇਆ ਜਾ ਸਕਦਾ ਸੀ ਤੇ ਉਹਨਾਂ ਦਾ ਸਿਰਫ ਤੇ ਸਿਰਫ ਮੁੱਖ ਜਿਹੜਾ ਹੈਗਾ, ਮੁਖੜਾ ਜਿਹੜਾ ਹੈਗਾ, ਉਸ ਨੂੰ ਨੰਗਾ ਰੱਖ ਕੇ ਜਿਹੜਾ ਹੈਗਾ ਅੰਤਮ ਦਰਸ਼ਨ ਕਰਵਾਏ ਜਾ ਸਕਦੇ ਸੀਗੇ। ਲੇਕਿਨ ਦੋਸਤੋ, ਇਸ ਚੀਜ਼ ਬਾਰੇ ਨਹੀਂ ਸੋਚਿਆ ਗਿਆ ਤੇ ਧਰਮਿੰਦਰ ਦੇ ਵੀ ਕਰੋੜਾਂ ਫੈਨਸ ਨੂੰ ਜਿਹੜਾ ਹੈਗਾ ਬਹੁਤ ਸਾਰਾ ਸਦਮਾ ਪਹੁੰਚਿਆ। ਔਰ ਦੋਸਤੋ, ਇਸੇ ਤਰ੍ਹਾਂ ਸੈਕੰਡ ਗੱਲ ਜਿਹੜੀ ਹੈਗੀ ਹੈ ਉਹ ਥੋੜ੍ਹੀ ਜਿਹੀ ਉਹ ਹੈ ਹੀ ਹੈ ਕਿ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ ਹੈ ਪਰਿਵਾਰ ਨੇ, ਕਿ ਮੀਡੀਆ ਨੂੰ ਜਿਹੜਾ ਇੱਕ ਹੀ ਨੱਕੇ ਤੋਂ ਨਹੀਂ ਪਰਾਉਣਾ ਚਾਹੀਦਾ, ਦੋ ਚਾਰ ਜਿਹੜੇ ਹੈਗੇ ਆ ਉਹ ਲਾਜ਼ਮੀ ਉਹਨਾਂ ਨੂੰ ਆਪਣੇ ਜਿਹੜੇ ਹੈਗੇ ਆ ਅੱਛੇ ਮੀਡੀਆ ਕਰਮੀ ਨਾਲ ਰੱਖਣੇ ਚਾਹੀਦੇ ਸੀਗੇ। ਚਲੋ, ਇਸ ਗੱਲ ਤੋਂ ਤਾਂ ਖੁੰਝੇ ਆ, ਪਰ ਆਪਾਂ ਹੁਣ ਆਉਂਦੇ ਹਾਂ ਤਿੰਨ ਕੇ ਦੋ ਪ੍ਰਾਰਥਨਾ ਸਭਾ ਵੱਲ। ਦੋਸਤੋ, ਜਿਹੜਾ ਹੁਣ ਉਹਨਾਂ ਦੀ ਕੱਲ੍ਹ ਪ੍ਰਾਰਥਨਾ ਸਭਾ ਹੋਈਆਂ, ਉਹ ਇੱਕ ਤਾਂ ਘਰੇ ਹੋਈਆਂ ਜੋ ਸਿੱਖ ਰੀਤੀ ਰਿਵਾਜ ਅਨੁਸਾਰ ਹੋਈਆਂ ਦੋਸਤੋ, ਜਿਹਦੇ ਵਿੱਚ ਸ਼ਬਦ ਕੀਰਤਨ ਗੁਰਬਾਣੀ ਦੀਆਂ ਆਵਾਜ਼ਾਂ ਜਿਹੜੀਆਂ ਉਹਨਾਂ ਦੇ ਘਰ ਦੇ ਬਾਹਰ ਜਿਹੜਾ ਹੈਗਾ ਸੁਣਾਈ ਦਿੰਦੀਆਂ ਸੀ ਔਰ ਬਾਲੀਵੁੱਡ ਦੇ ਬਹੁਤ ਸਾਰੀਆਂ ਹਸਤੀਆਂ ਉੱਥੇ ਸ਼ਾਮਲ ਹੋਈਆਂ ਉਸ ਪ੍ਰੇਅਰ ਦੇ ਵਿੱਚ। ਤੇ ਇਹ ਜੋ ਹੈ ਦੋਸਤੋ, ਧਰਮਿੰਦਰ ਜੀ ਦੇ ਪਹਿਲਾ ਪਰਿਵਾਰ ਯਾਨੀ ਨੇ ਜੋ ਆਯੋਜਿਤ ਕੀਤਾ ਸੀ ਤੇ ਉਹਨਾਂ ਨੇ ਸ਼ਾਮ ਨੂੰ ਦੋਸਤੋ ਤਾਜ ਹੋਟਲ ਵਿੱਚ ਲਾਈਫ ਸੈਰੇਮਨੀ ਜਿਹੜੀ ਹੈ ਮਨਾਈ। ਸਾਢੇ ਪੰਜ ਤੋਂ ਸਾਢੇ ਸੱਤ, ਦੋ ਘੰਟੇ, ਥੋੜ੍ਹਾ ਜਿਹਾ ਵੱਧ ਘੱਟ ਟਾਈਮ ਲੱਗਾ ਵੀ ਹੋਊਗਾ। ਦੋਸਤੋ, ਉੱਥੇ ਜਿਹੜੀ ਇਹ ਮਨਾਈ ਹੈ, ਇਹਨੂੰ ਆਪਾਂ ਦੋ ਨਹੀਂ, ਇੱਕ ਪਰਿਵਾਰ ਨੇ ਦੋ ਪ੍ਰੋਗਰਾਮ ਕੀਤੇ ਆ। ਇੱਕ ਧਾਰਮਿਕ ਰਿਚੁਅਲ ਜੋ ਹੈ ਘਰੇ ਕਰ ਲਏ ਔਰ ਦੂਸਰਾ ਜੋ ਉਹਨਾਂ ਦੀ ਲਾਈਫ ਸੈਲੀਬ੍ਰੇਟ ਕੀਤੀ ਹੈ, ਉਹ ਉਹਨਾਂ ਨੇ ਤਾਜ ਹੋਟਲ ਦੇ ਖੁੱਲ੍ਹੇ ਗਰਾਊਂਡ ਦੇ ਵਿੱਚ ਬਣੇ ਹੋਏ ਇੱਕ ਪੰਡਾਲ ਦੇ ਵਿੱਚ ਕੀਤੀ ਹੈ, ਜਿੱਥੇ ਬਹੁਤ ਸਾਰੇ ਫਿਲਮ ਸੈਲੀਬ੍ਰੇਟ ਪਹੁੰਚੇ। ਲੇਕਿਨ ਇੱਥੇ ਦੋਸਤੋ ਥੋੜ੍ਹਾ ਜਿਹਾ ਟਵਿਸਟ ਆ ਜਾਂਦਾ ਹੈ। ਦੋਸਤੋ, ਧਰਮਿੰਦਰ ਜੀ ਦੇ ਜੋ ਅੰਤਮ ਰਸਮਾਂ ਹੋਈਆਂ ਸੀਗੀਆਂ, ਅੰਤਮ ਸੰਸਕਾਰ, ਉਸ ਵਿੱਚ ਉਹਨਾਂ ਦੀ ਦੂਸਰੀ ਪਤਨੀ ਹੇਮਾ ਮਾਲਿਨੀ ਆਪਣੀ ਬੇਟੀ ਦੇ ਨਾਲ ਸ਼ਾਮਲ ਹੋਈ ਸੀ ਔਰ ਘਰੇ ਜੋ ਪ੍ਰਾਰਥਨਾ ਸਭਾ ਦਾ ਆਯੋਜਨ ਹੋਇਆ ਸੀ, ਉੱਥੇ ਵੀ ਹੇਮਾ ਮਾਲਿਨੀ ਬੇਟੀ ਦੇ ਨਾਲ ਸ਼ਾਮਲ ਹੋਈ ਸੀ। ਲੇਕਿਨ ਸ਼ਾਮ ਦੇ ਪ੍ਰੋਗਰਾਮ ਵਿੱਚ ਹੇਮਾ ਮਾਲਿਨੀ ਨਾ ਉਹਨਾਂ ਦੀਆਂ ਦੋਨੋਂ ਬੇਟੀਆਂ ਚੋਂ ਕੋਈ ਵੀ ਸ਼ਾਮਲ ਨਹੀਂ ਹੋਇਆ। ਨਹੀਂ ਪਤਾ ਲੱਗ ਸਕਿਆ ਕਿ ਉਹਨਾਂ ਨੂੰ ਆਮੰਤਰਿਤ ਨਹੀਂ ਕੀਤਾ ਗਿਆ ਜਾਂ ਉਹ ਕਿਉਂ ਨਹੀਂ ਆਏ। ਲੇਕਿਨ ਉਹਨਾਂ ਨੇ ਦੋਸਤੋ, ਹੇਮਾ ਮਾਲਿਨੀ ਨੇ ਵੀ ਉਸੇ ਸਮੇਂ ਯਾਨੀ ਕੱਲ੍ਹ, ਜਿਹਨੂੰ ਆਪਾਂ ਵੀਰਵਾਰ ਸ਼ਾਮੀ ਸਾਢੇ ਪੰਜ ਤੋਂ ਸਾਢੇ ਸੱਤ ਆਪਣੇ ਘਰੇ ਵੀ ਉਹਨਾਂ ਨੇ ਇੱਕ ਸ਼ੋਕ ਸਭਾ ਦਾ ਆਯੋਜਨ ਕੀਤਾ, ਜਿਹਦੇ ਵਿੱਚ ਸੈਲੀਬ੍ਰਿਟੀ ਪਹੁੰਚੀ ਹੈ, ਲੇਕਿਨ ਘੱਟ ਪਹੁੰਚੇ ਕਿਉਂਕਿ ਜ਼ਿਆਦਾ ਤਾਜ ਵਿੱਚ ਚਲੇ ਗਏ ਸੀ। ਲੇਕਿਨ ਦੋਸਤੋ, ਆਪਾਂ ਘੱਟ ਨਹੀਂ ਕਹਿ ਸਕਦੇ। ਜਦੋਂ ਤਾਜ ਵਾਲੇ ਪ੍ਰੋਗਰਾਮ ਵਿੱਚ ਸੈਲੀਬ੍ਰਿਟਸ ਨੂੰ ਪਤਾ ਲੱਗਾ ਕਿ ਹੇਮਾ ਮਾਲਿਨੀ ਨੇ ਸ਼ਿਰਕਤ ਨਹੀਂ ਕੀਤੀ, ਘਰੇ ਵੀ ਉਹਨਾਂ ਨੇ ਇੱਕ ਸਭਾ ਰੱਖੀ ਹੋਈ ਹੈ, ਤਾਂ ਉਹ ਵਾਪਸੀ ਤੇ ਹੇਮਾ ਮਾਲਿਨੀ ਦੇ ਘਰ ਦੇ ਬਾਹਰ ਵੀ ਦੇਖੇ ਗਏ ਹੈ, ਕਿਉਂਕਿ ਬਹੁਤ ਸਾਰੇ ਸੈਲੀਬ੍ਰੇਟ ਬਾਅਦ 'ਚ ਵੀ ਉਹਨਾਂ ਨੂੰ, ਹੇਮਾ ਮਾਲਿਨੀ ਨੂੰ ਮਿਲਣ ਉਹਨਾਂ ਦੇ ਘਰੇ ਪਹੁੰਚੇ। ਤਾਂ ਇਸ ਤਰ੍ਹਾਂ ਦੋਸਤੋ ਜਿਹੜਾ ਹੈਗਾ ਧਰਮਿੰਦਰ ਜੀ ਇੱਕ ਤੇ ਉਹਨਾਂ ਦੀਆਂ ਸ਼ੋਕ ਸਭਾਵਾਂ ਦੋ ਹੋਈਆਂ। ਇੱਕ ਤਾਂ ਦਿਓਲ ਪਰਿਵਾਰ ਨੇ ਕੀਤੀ ਹੈ, ਚਾਹੇ ਉਹਨੇ ਦੋ ਕੀਤੀਆਂ, ਲੇਕਿਨ ਉਹਨੂੰ ਆਪਾਂ ਇੱਕ ਹੀ ਗਿਣਾਂਗੇ। ਦੂਸਰੀ ਹੇਮਾ ਮਾਲਿਨੀ ਜੀ ਦੇ ਘਰ ਹੋਈ ਹੈ। ਤੇ ਇਸ ਤਰ੍ਹਾਂ ਦੋਸਤੋ ਧਰਮਿੰਦਰ ਇੱਕ, ਸ਼ੋਕ ਪ੍ਰਾਰਥਨਾਵਾਂ ਸਭਾਵਾਂ ਦੋ, ਇਹ ਜਿਹੜਾ ਹੈਗਾ ਠੀਕ ਹੈ, ਮਤਲਬ ਹੋ ਵੀ ਸਕਦਾ ਤੇ ਇਸ ਤਰ੍ਹਾਂ ਹੋਣਾ ਚਾਹੀਦਾ ਸੀ ਕਿ ਨਹੀਂ ਹੋਣਾ ਚਾਹੀਦਾ ਸੀ। ਐਜ਼ ਏ ਧਰਮਿੰਦਰ ਜੀ ਦੇ ਫੈਨ ਮੈਂ ਇਹੀ ਕਹਿ ਚਾਹੁੰਦਾ ਕਿ ਉਹਨਾਂ ਦੀ ਯੂਨਿਟੀ ਹੀ ਸਾਹਮਣੇ ਆਵੇ। ਜਿਸ ਤਰ੍ਹਾਂ ਯੂਨਿਟੀ ਉਹਨਾਂ ਦੇ ਜਿਉਂਦੇ ਜੀ ਸੀ ਪਰਿਵਾਰ ਦੀ, ਉਸੇ ਤਰ੍ਹਾਂ ਹੀ ਬਾਅਦ ਚ ਨਜ਼ਰ ਆ ਕੇ ਹੋਣਗੇ। ਲੇਕਿਨ ਮੈਂ ਇਹ ਸਮਝਦਾ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਫੈਮਿਲੀ ਦੁਬਾਰਾ ਜਿਹੜੀ ਹੈ ਯੂਨਿਟੀ ਨਾਲ ਖੜੀ ਨਜ਼ਰ ਆਊਗੀ। ਦੋਸਤੋ, ਤੁਸੀਂ ਕਿਸ ਤਰ੍ਹਾਂ ਸਮਝਦੇ ਆ? ਆਪਣੀ ਰਾਏ ਦਿਓ, ਆਪਣੇ ਵਿਚਾਰ ਦਿਓ। ਇਸ ਤਰ੍ਹਾਂ ਦੀਆਂ ਵੀਡੀਓ ਵੀ ਲੈ ਕੇ ਮੈਂ ਆਉਂਦਾ।
ਭੋਪਾਲ ਫੈਮਿਲੀ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਗੇਮ ਸ਼ੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ 'ਚ ਰਹੋ ਦੋਸਤੋ।